Daily Post Punjabi ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਸੜਕੀ ਹਾਦਸੇ ਰੁਕਣ ਦਾ ਨਾਮ ਨਹੀਂ ਲੈ ਰਹੇ, ਤਾਂ ਹੁਣ ਇੱਕ ਹੱਸਦੇ ਵਸਦੇ ਪਰਿਵਾਰ ਦੇ ਵਿੱਚ ਇੱਕ ਸੜਕ ਹਾਦਸੇ ਨੇ ਸੱਥਰ ਵਿਛਾ ਦਿੱਤੇ ਨੇ। ਬੱਚਿਆਂ ਤੋਂ ਉਹਨਾਂ ਦਾ ਬਾਪ ਖੋਹ ਲਿਆ, ਇੱਕ ਪਤਨੀ ਤੋਂ ਉਸਦੇ ਘਰ ਵਾਲਾ ਖੋਹ ਲਿਆ। ਤੁਹਾਨੂੰ ਦੱਸ ਦਈਏ ਕਿ ਖਬਰ ਤਪਾ ਮੰਡੀ ਦੇ ਨੇੜਲੇ ਪਿੰਡ ਉਗੋਕੇ ਤੋਂ ਸਾਂਝੀ ਕਰ ਰਹੇ ਹਾਂ, ਜਿੱਥੇ ਦੇ ਜਿਹੜੇ ਦੋ ਨੌਜਵਾਨ ਹੁੰਦੇ ਨੇ ਇੱਕ ਸਕੂਟਰੀ ਤੇ ਘਰ ਨੂੰ ਵਾਪਸ ਆ ਰਹੇ ਹੁੰਦੇ ਨੇ। ਰਾਤ ਦਾ ਵਕਤ ਹੁੰਦਾ ਹੈ ਤੇ ਇੱਕ ਹੈਵੀ ਵਹੀਕਲ ਉਹਨਾਂ ਨੂੰ ਦਰੜ ਕੇ ਉੱਥੋਂ ਟੱਪ ਜਾਂਦਾ ਹੈ। ਚਲਾਉਣ ਵਾਲਾ ਜੋ ਸਕੂਟਰੀ ਹੁੰਦਾ, ਸੁਖਵਿੰਦਰ ਸਿੰਘ ਉਸ ਦਾ ਨਾਮ ਹੈ, ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਜਿਹੜਾ ਪਿੱਛੇ ਬੈਠਾ ਹੁੰਦਾ ਕਾਲਾ ਸਿੰਘ ਨਾਮ ਦਾ ਵਿਅਕਤੀ, ਉਹ ਵਾਲ-ਵਾਲ ਬਚ ਜਾਂਦਾ। ਤੁਹਾਨੂੰ ਦੱਸੀ ਕਿ ਰਾਤ ਦਾ ਵਕਤ ਹੁੰਦਾ ਹੈ, ਵਿਅਕਤੀ ਨੇ ਜਿਹੜੇ ਦੋਵੇਂ ਸਕੂਟਰੀ ਤੇ ਆ ਰਹੇ ਹੁੰਦੇ ਨੇ, ਪੱਖੋ ਕੈਂਚੀਆਂ ਤੋਂ ਪਿੰਡ ਉਗੋਕੇ ਨੂੰ ਰਾਤ ਦੇ ਵਕਤ ਆ ਰਹੇ ਹੁੰਦੇ ਨੇ, ਤਾਂ ਇਸੇ ਦੌਰਾਨ ਸੜਕ ਤੇ ਇੱਕ ਤੇਜ਼ੀ ਦੇ ਨਾਲ ਹੈਵੀ ਵਹੀਕਲ ਆਉਂਦਾ ਹੈ ਤੇ ਉਹਨਾਂ ਨੂੰ ਦਰੜ ਕੇ, ਉਹਨਾਂ ਨੂੰ ਮਾਰ ਸੁੱਟ ਕੇ ਟੱਪ ਜਾਂਦਾ ਹੈ। ਇਹ ਵੀ ਗੱਲ ਇੱਥੇ ਖਾਸ ਹੈ ਕਿ ਵਹੀਕਲ ਜਿਸਨੇ ਉਹਨਾਂ ਨੂੰ ਸੱਟ ਮਾਰੀ ਹੈ, ਜਿੰਨਾ ਉਸਨੇ ਮਾਰ ਮੁਕਾਇਆ, ਉਸਨੇ ਇਹ ਵੀ ਨਹੀਂ ਸੋਚਿਆ ਕਿ ਉਹਨਾਂ ਨੂੰ ਰੋਕ ਕੇ ਚੱਕ ਲਿਆ ਜਾਵੇ। ਆਪਣਾ ਆਪ ਬਚਾਉਂਦਾ ਹੋਇਆ ਉਹ ਮੌਕੇ ਤੋਂ ਫਰਾਰ ਹੋ ਗਿਆ ਤੇ ਦੋਵੇਂ ਉਹ ਉੱਥੇ ਮੌਤ ਦੇ ਨਾਲ ਲੜਾਈ ਲੜਦੇ ਰਹੇ। ਤੁਹਾਨੂੰ ਦੱਸਦੀ ਕਿ ਹੁਣ ਪਰਿਵਾਰ ਦਾ ਖਬਰ ਸੁਣ ਕੇ ਰੋ ਰੋ ਕੇ ਬੁਰਾ ਹਾਲ ਹੈ। ਜਦੋਂ ਉਹ ਮਾਪਿਆਂ ਤੱਕ, ਉਹ ਪਰਿਵਾਰ ਤੱਕ ਇਹ ਗੱਲ ਪਹੁੰਚਦੀ ਹੈ ਕਿ ਉਹਨਾਂ ਦਾ ਜਿਹੜਾ ਘਰ ਦਾ ਜੀ ਇਸ ਦੁਨੀਆ ਦੇ ਵਿੱਚ ਨਹੀਂ ਰਿਹਾ, ਤਾਂ ਪਰਿਵਾਰ ਦਾ ਬੁਰਾ ਹਾਲ ਹੈ, ਬੱਚਿਆਂ ਦਾ ਬੁਰਾ ਹਾਲ ਹੈ। ਤਾਂ ਤੁਹਾਨੂੰ ਦੱਸਦੀ ਕਿ ਹੁਣ ਭਰਾ ਦਾ ਕੀ ਕਹਿਣਾ, ਤੁਹਾਡੇ ਨਾਲ ਉਹ ਵੀ ਸਾਂਝਾ ਕਰ ਰਹੇ ਹਾਂ। ਇਸ ਮਾਮਲੇ ਦੇ ਵਿੱਚ ਪੁਲਿਸ ਦਾ ਇਹ ਕਹਿਣਾ ਹੈ ਕਿ ਉਹਨਾਂ ਵੱਲੋਂ ਜਿਹੜਾ ਮਾਮਲਾ ਦਰਜ ਕਰ ਲਿਆ ਗਿਆ ਤੇ ਕਾਰਵਾਈ ਵੀ ਜਿਹੜੀ ਸ਼ੁਰੂ ਕਰ ਦਿੱਤੀ ਗਈ ਆ। ਹੁਣ ਦੇਖਣਾ ਹੋਵੇਗਾ ਕਿ ਇਸ ਜਿਹੜੇ ਨੌਜਵਾਨ ਆ, ਇਸ ਦੀ ਜਾਨ ਲੈਣ ਵਾਲਾ ਕਦੋਂ ਤੱਕ ਪੁਲਿਸ ਦੇ ਹੱਥੇ ਚੜਦਾ ਹੈ। ਪਰ ਫਿਲਹਾਲ ਪਰਿਵਾਰ ਦੇ ਵਿੱਚ ਸੱਥਰ ਵਿਛ ਗਏ ਨੇ, ਸੋਗ ਪੈ ਗਿਆ ਹੈ ਪਰਿਵਾਰ ਦੇ ਵਿੱਚ, ਕਿਉਂਕਿ ਉਹਨਾਂ ਦਾ ਜਿਹੜਾ ਕਮਾਊ ਪੁੱਤ ਸੀ, ਤੁਹਾਨੂੰ ਦੱਸ ਦਈਏ ਕਿ ਸੁਖਵਿੰਦਰ ਸਿੰਘ ਨਾਮ ਦਾ ਵਿਅਕਤੀ ਹੈ ਜਿਹੜਾ ਇਸ ਸੜਕ ਹਾਦਸੇ ਦੇ ਵਿੱਚ ਦੁਨੀਆ ਤੋਂ ਚਲਾ ਗਿਆ। ਸਾਬਕਾ ਫੌਜੀ ਸੀ, ਫੌਜ ਦੇ ਵਿੱਚੋਂ ਰਿਟਾਇਰ ਹੋਇਆ ਸੀ ਅਤੇ ਹੁਣ ਰਿਟਾਇਰਮੈਂਟ ਤੋਂ ਬਾਅਦ ਉਹ ਪਿੰਡ ਦੇ ਵਿੱਚ ਜਿਹੜਾ ਮੁਰਗੀ ਫਾਰਮ ਦਾ ਕੰਮ ਕਰਦਾ ਸੀ, ਪੋਲਟਰੀ ਫਾਰਮ ਚਲਾਉਂਦਾ ਸੀ ਤੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਸੀ। ਪਰਿਵਾਰ ਦੇ ਵਿੱਚ ਉਸਦੀ ਪਤਨੀ ਹੈ, ਇੱਕ ਬੇਟਾ, ਇੱਕ ਬੇਟੀ ਹੈ। ਹੁਣ ਪਰਿਵਾਰ ਹੈ ਜਿਹੜਾ ਦੁੱਖ ਦੇ ਵਿੱਚ ਘਿਰ ਗਿਆ ਹੈ, ਕਿਉਂਕਿ ਉਹਨਾਂ ਦੇ ਘਰ ਦਾ ਜੀ ਇਸ ਦੁਨੀਆ ਦੇ ਵਿੱਚੋਂ ਚਲਾ ਗਿਆ। ਸੜਕ ਹਾਦਸੇ ਨੇ ਇੱਕ ਹੱਸਦੇ ਵਸਦੇ ਘਰ ਦੇ ਵਿੱਚ ਸੱਥਰ ਵਿਛਾ ਦਿੱਤੇ ਨੇ, ਗਮੀ ਪੈ ਗਈ ਹੈ ਉਸ ਘਰ ਦੇ ਵਿੱਚ, ਸੋਗ ਪੈ ਗਿਆ ਹੈ। ਹੁਣ ਤੁਸੀਂ ਤਸਵੀਰਾਂ ਵੇਖ ਕੇ ਆਪ ਅੰਦਾਜ਼ਾ ਲਾ ਸਕਦੇ ਹੋ ਕਿ ਪਰਿਵਾਰ ਕਿਸ ਹੱਦ ਤੱਕ ਦੁੱਖ ਦੇ ਆਲਮ ਦੇ ਵਿੱਚ ਘਿਰ ਗਿਆ ਹੈ।
ਕੀ ਨਾਮ ਹੈ ਸਰ ਤੁਹਾਡਾ ਜੀ?
ਹਾਂਜੀ, ਮੇਰਾ ਨਾਮ ਕੁਲਦੀਪ ਸਿੰਘ ਕਾਲਾ ਜੀ ਉਗੋਕੇ।
ਕੀ ਕਹਿਣਾ ਚਾਹਣਾ ਜਿਹੜਾ ਐਕਸੀਡੈਂਟ ਹੋਇਆ ਸਰ?
ਇਹ ਜੀ ਮੇਰਾ ਛੋਟਾ ਬ੍ਰਦਰ ਸੀਗਾ, ਜਿਹਦੇ ਛੋਟੇ ਛੋਟੇ ਬੱਚੇ ਆ। ਬੱਚਾ ਹਾਲੇ ਸਕੂਲ ਦੇ ਵਿੱਚ ਪੜ੍ਹਦਾ ਹੀ ਆ। ਸਾਡੇ ਪਰਿਵਾਰ ਨੂੰ ਐਡਾ ਬੜਾ ਸਦਮਾ ਲੱਗਿਆ ਵੀ ਅਸੀਂ ਇਹ ਝੱਲ ਯੋਗ ਝੱਲਣ ਯੋਗ ਨਹੀਂ, ਕਿਉਂਕਿ ਪਰਿਵਾਰ ਦੇ ਵਿੱਚ ਕੋਈ ਹੋਰ ਕਮਾਉਣ ਵਾਲਾ ਹੈ ਨਹੀਂ। ਬਜ਼ੁਰਗ ਬਾਪ ਆ, ਉਹ ਇਹਨਾਂ ਨਾਲ ਸੀਗਾ। ਛੋਟੇ ਛੋਟੇ ਬੱਚੇ ਨੇ, ਕੋਈ ਕਮਾਉਣ ਵਾਲਾ ਵੀ ਹੈ ਨਹੀਂ, ਇਕੱਲਾ ਹੀ ਸੀ ਘਰ ਦੇ ਵਿੱਚ। ਅੱਜ ਸਾਨੂੰ ਤਾਂ ਇੱਕ ਇਹੋ ਜਿਹਾ ਝਟਕਾ ਲੱਗਿਆ ਕਿ ਸਾਡੇ ਪਿੰਡ ਦੇ ਵਿੱਚ ਬਹੁਤ ਵੱਡੀ ਸੋਗ ਦੀ ਲਹਿਰ ਆ। ਹਰੇਕ ਦੇ ਦੁੱਖ ਸੁੱਖ 'ਚ ਕੰਮ ਆਉਣ ਵਾਲਾ ਬੰਦਾ ਸੀਗਾ ਜੀ।
ਹਾਦਸਾ ਕਿਵੇਂ ਹੋਇਆ, ਕ- ਕਿਵੇਂ ਕਾਹਦੇ ਨਾਲ ਹੋਇਆ ਜੀ?
ਹਾਦਸਾ ਜੀ ਸੜਕ ਦੇ ਦੌਰਾਨ ਕਿਸੇ ਵੱਡੇ ਵਹੀਕਲ ਨਾਲ ਹੋਇਆ।
ਅਸੀਂ ਪੁਲਿਸ ਨੂੰ ਬੇਨਤੀ ਕਰਦੇ ਹਾਂ ਵੀ ਉਹ ਵਹੀਕਲ ਦੀ ਛੇਤੀ ਤੋਂ ਪੜਤਾਲ ਕਰਕੇ ਸਾਨੂੰ ਇਨਸਾਫ ਦਿੱਤਾ ਜਾਵੇ।
ਇਹ ਕਿੱਧਰੋਂ ਕਿੱਧਰ ਨੂੰ ਆ ਰਹੇ ਸੀ, ਕਿੰਨੇ ਜਣੇ ਸੀ?
ਇਹ ਪੱਖੋਂ ਕੈਂਚੀਆਂ ਤੋਂ ਦੋ ਜਣੇ ਆ ਰਹੇ ਸੀਗੇ ਜੀ। ਸਾ ਨੌ ਵੱਜ ਕੇ ਨੌ ਸਾਢੇ ਨੌ ਦਾ ਟਾਈਮ ਸੀਗਾ। ਇਹ ਪੱਖੋਂ ਕੈਂਚੀਆਂ ਤੋਂ ਆਪਦਾ ਕਾਰੋਬਾਰ ਬੰਦ ਕਰਕੇ ਘਰ ਨੂੰ ਆ ਰਹੇ ਸੀਗੇ ਜੀ। ਹਾਂਜੀ, ਇਹ ਜੀ ਵੱਡਾ ਵਹੀਕਲ ਸੀ। ਵੱਡੇ ਵਹੀਕਲ ਨੇ ਆਪਦੀ ਲਪੇਟ ਵਿੱਚ ਲੈ ਕੇ ਇਹਨਾਂ ਦੀ ਦਰਦਨਾਕ ਮੌਤ ਕਰਤੀ, ਜਿਹੜਾ ਸਰੀਰ ਜਮਾਂ ਹੀ ਕੁਚਲ ਕੇ ਰੱਖਤਾ ਅਤੇ ਸਾਥੋਂ ਇਹ ਸਜ਼ਾਮ ਨਹੀਂ ਝੱਲਿਆ ਜਾਂਦਾ ਜੀ। ਐਡਾ ਦੁੱਖਦਾਈ ਘਟਨਾ, ਐਡੀ ਦੁੱਖਦਾਈ ਮੌਤ ਹੋਈ ਆ ਜਿਹੜੀ ਸਾਡੇ ਸਹਿਣਯੋਗ ਨਹੀਂ ਸੀਗੀ ਜੀ। ਵਹੀਕਲ ਵਾਲੇ ਦੀ ਇਹ ਗਲਤੀ ਹੈ ਜੀ, ਵਹੀਕਲ ਵਾਲਾ ਉੱਥੋਂ ਲੈ ਕੇ ਫਰਾਰ ਹੋ ਗਿਆ, ਉਹਨਾਂ ਨੇ ਸਾਂਭਣ ਦੀ ਕੋਸ਼ਿਸ਼ ਨਹੀਂ ਕਰੀ, ਵਹੀਕਲ ਵਾਲਾ ਉੱਥੋਂ ਫਰਾਰ ਆ। ਅਸੀਂ ਪ੍ਰਸ਼ਾਸਨ ਤੋਂ ਮਦਦ ਕ ਮਦਦ ਚਾਹੁੰਦੇ ਹਾਂ ਕਿ ਛੇਤੀ ਤੋਂ ਛੇਤੀ ਵਹੀਕਲ ਨੂੰ ਕਬਜ਼ੇ 'ਚ ਲੈ ਕੇ ਬਣਦੀ ਕਾਰਵਾਈ ਕੀਤੀ ਜਾਵੇ ਜੀ। ਹਾਂਜੀ, ਇਹਨਾਂ ਦੇ ਉੱਤੇ ਹਿੱਟ ਐਂਡ ਰਨ ਦਾ ਮੁਕੱਦਮਾ ਦਰਜ ਕੀਤਾ ਜਾਵੇ ਅਤੇ ਸਾਨੂੰ ਬਣਦਾ ਛੋਟੇ ਬੱਚਿਆਂ ਨੂੰ ਅਤੇ ਬਜ਼ੁਰਗ ਨੂੰ ਇਨਸਾਫ ਦਿੱਤਾ ਜਾਵੇ ਜੀ।
ਸਾਨੂੰ ਕੱਲ ਰਾਤ ਦੇਰ ਰਾਤ ਨੌ ਸਾਢੇ ਨੌ ਵਜੇ ਸਰਪੰਚ ਨੇ ਆਪਣੇ ਪਿੰਡ ਉਗੋਕੇ ਦੇ ਅ, ਸ਼੍ਰੀ ਰਾਮ ਸਿੰਘ ਜੀ, ਉਹਨਾਂ ਦਾ ਫੋਨ ਆਇਆ ਸੀਗਾ ਕਿ ਮਤਲਬ ਇੱਥੇ ਇੱਕ ਐਕਸੀਡੈਂਟ ਹੋ ਗਿਆ ਵੀ ਪ- ਪੁਲਿਸ ਪਾਰਟੀ ਭੇਜੋ। ਤਾਂ ਮੈਂ ਆਪ ਉੱਥੇ ਗਿਆ ਸੀਗਾ ਮੌਕੇ ਤੇ। ਤਾਂ ਇਹ ਜਿਹੜਾ ਕਿੰਦਰ ਸਿੰਘ ਫੌਜੀ ਆ, ਯਾਨੀ ਸੁਖਵਿੰਦਰ ਸਿੰਘ ਉਰਫ ਕਿੰਦਰ ਫੌਜੀ ਕਹਿੰਦੇ ਇਹਨੂੰ, ਇਹ ਆਰਮੀ ਚੋਂ ਰਿਟਾਇਰਡ ਹੋ ਕੇ ਆਇਆ ਸੀਗਾ ਤੇ ਇਹ ਇੱਕ ਆਪਦੇ ਸਾਥੀ ਨਾਲ ਪੱਖੋਂ ਪੱਖੋਂ ਕੇ ਕੈਂਚੀਆਂ ਤੋਂ ਪਿੰਡ ਉਗੋਕੇ ਵੱਲ ਜਾ ਰਹੇ ਸੀ। ਸਕੂਟੀ ਤੇ ਸਵਾਰ ਸੀਗੇ, ਪਿਆਜ਼ ਵਗੈਰਾ ਔਰ ਸਬਜ਼ੀਆਂ ਵਗੈਰਾ ਲੈ ਕੇ ਜਾ ਰਹੇ ਸੀਗੇ ਇਹ ਘਰ ਘਰ ਦੀ ਲੋ- ਲੋੜੀ ਦਾ ਸਮਾਨ। ਤਾਂ ਅੱਗੋਂ ਕੋਈ ਅਣਪਛਾਤਾ ਵਹੀਕਲ ਟਕਰਾ ਗਿਆ, ਤਾਂ ਜਿਹੜੇ ਕਿੰਦਰ ਸਿੰਘ ਫੌਜੀ ਆ, ਉਹਨਾਂ ਦੇ ਸਿਰ ਤੋਂ ਦੀ ਉਹਦਾ ਪਿਛਲਾ ਟਾਇਰ ਲੰਘ ਗਿਆ ਸੀ, ਉਹਦੀ ਮੌਕੇ ਤੇ ਮੌਤ ਹੋ ਗਈ ਸੀ ਤੇ ਜਿਹੜਾ ਮੁੰਡਾ ਕਾਲਾ ਸੀਗਾ ਨਾਲ, ਉਹਨੂੰ ਫਸਟ ਏਡ ਲਈ ਅਸੀਂ ਉੱਥੇ ਤਪੇ ਭੇਜਤਾ ਸੀਗਾ।
ਤੇ ਕੀ ਕਾਰਵਾਈ ਕੀਤੀ ਗਈ ਹੈਗੀ ਸਰ?
ਹਾਂਜੀ, ਰਾ ਅਸੀਂ ਰਾਤ ਹੀ ਆਪਾਂ ਐਫ ਆਈ ਆਰ ਨੰਬਰ ਪੰਤਾਲੀ ਥਾਣਾ ਸਹਿਣਾ ਦੇ ਵਿੱਚ ਲੌਜ ਕਰਤੀ ਸੀ, ਇੱਕ ਸੌ ਇਕਾਹਠ ਇੱਕ, ਦੋ ਸੌ ਇਕਿਆਸੀ ਤੇ ਤਿੰਨ ਸੌ ਚੌਵੀ ਚਾਰ ਦੇ ਵਿੱਚ ਬੀ ਐਨ ਐਸ ਦੇ ਵਿੱਚ ਥਾਣਾ ਸਹਿਣਾ ਵਿਖੇ ਲੌਜ ਕਰਤੀ ਸੀ ਤੇ ਦੋਸ਼ੀਆਂ ਦੀ ਭਾਲ ਕੀਤੀ ਜਾ ਰਹੀ, ਯਾਨੀ ਕਿਹੜਾ ਵਹੀਕਲ ਆ, ਕੈਮਰੇ ਵਗੈਰਾ ਚੈੱਕ ਕੀਤੇ ਜਾ ਰਹੇ ਆ ਤੇ ਜੋ ਵੀ ਕਾਰਵਾਈ ਅੱਗੇ ਹੋਊਗੀ ਤੁਹਾਨੂੰ ਜਾਣੂ ਕਰਵਾ ਦਿੱਤਾ ਜਾਊਗਾ।